ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਾਰਜੱਟ ਦੇ ਕੱਟ ਪੀਸ ਆ ਗਏ ਆ ਜੀ। ਅਸੀਂ ਬੋਲਦੇ ਹਾਂ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ। ਸਾਰੇ ਪੀਸਾਂ ਦੀ ਕੀਮਤ ਰਹੂਗੀ ਜੀ ਇੱਕ ਸੌ ਪਚੱਤਰ ਰੁਪਏ ਦਾ ਇੱਕ ਪੀਸ ਪਊਗਾ ਜੀ। ਪਿਓਰ ਜਾਰਜੱਟ ਹੋਊਗੀ, ਜਾਣੀ ਕਿ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਸਿਰੇ ਵਾਲੀ ਗੱਲਬਾਤ ਹੈ, ਉਹ ਗੱਲ ਹੈ। ਪਿਓਰ ਜਾਰਜੱਟ ਦੇ ਰਹਿਣਗੇ ਜੀ ਪੀਸ ਇਹ। ਹਲੋ ਜੀ, ਪਹਿਲਾ ਡਿਜ਼ਾਈਨ ਆ ਗਿਆ ਆਪਣਾ ਆਹ ਵਾਲਾ। ਹਲੋ ਜੀ, ਇਹ ਆ ਗਿਆ ਆਪਣਾ ਪਹਿਲਾ ਡਿਜ਼ਾਈਨ। ਸੌਫਟ ਜਾਰਜੱਟ ਆ, ਜਿੰਨੀ ਕਹਿ ਦੋ ਉਨੀ ਸੌਫਟ। ਇਹ ਕਰੜੀ ਜਾਂ ਲੜਨ ਚੁਭਣ ਵਾਲੀ ਨਹੀਂ ਹੁੰਦੀ। ਇਹਦੇ ਵਿੱਚ ਹੋਣਗੇ ਦੋ ਚਾਰ ਪੀਸ, ਠੀਕ ਹੈ ਜੀ। ਸ਼ਾਇਦ ਆਹ ਪੀਸ ਇੱਕ ਹੈ। ਹਲੋ ਜੀ, ਇਹ ਇੱਕ ਪੀਸ ਹੈ। ਆ ਜੀ ਤੁਸੀਂ ਇਹਦੀ ਚੁੰਨੀ ਵੀ ਬਣਾ ਸਕਦੇ ਹੋ ਤੇ ਤੁਸੀਂ ਇਹਦਾ ਕਮੀਜ਼ ਵੀ ਬਣਾ ਸਕਦੇ ਹੋ। ਆਹ ਵਾਲਾ, ਆਹ ਦੇਖੋ, ਕਿਉਂਕਿ ਇਹਦੇ ਦੋਨੇ ਲੜਾਂ ਤੇ ਨਾ ਐਵੇਂ ਵਰਕ ਕੀਤਾ ਹੋਇਆ ਜੀ, ਐਵੇਂ। ਆਹ ਦੇਖੋ, ਇਹਦੇ ਦੋਨੇ ਲੜਾਂ ਤੇ ਵਰਕ ਹੈ ਤੇ ਤੁਸੀਂ ਇਹਦੇ ਜੇ ਇਹ ਆ ਇਹਦੀ ਕਟਿੰਗ ਕਰਕੇ ਬਾਹਾਂ ਤੇ ਜਾਂ ਘੇਰੇ ਤੇ ਲਾਉਣੀ ਆ, ਉਹ ਲਾ ਕੇ ਤੁਸੀਂ ਕਮੀਜ਼ ਵੀ ਬਣਾ ਸਕਦੇ ਹੋ। ਆਹ ਦੇਖੋ, ਆਹ ਦੇਖੋ, ਬਹੁਤ ਸੋਹਣਾ। ਅਗਲਾ ਪੀਸ ਆ ਗਿਆ ਜੀ। ਇਹ ਢਾਈ ਢਾਈ ਮੀਟਰ ਦੇ ਹੋਣਗੇ। ਸ਼ਰਟ, ਸਲਵਾਰ ਜਾਂ ਟੌਪ ਤੁਸੀਂ ਬਣਾ ਸਕਦੇ ਹੋ। ਅਗਲਾ ਕਲਰ ਆ ਗਿਆ ਜੀ। ਪਿਓਰ ਜਾਰਜੱਟ ਹੈ ਜੀ ਇਹ, ਇਹਦੇ ਵਿੱਚ ਕੋਈ ਵੀ ਮਿਕਸ ਨਹੀਂ ਹੈਗਾ। ਆ ਗਿਆ ਜੀ। ਆ ਲਓ ਜੀ, ਪਿਓਰ ਜਾਰਜੱਟ, ਸਿਰਫ ਇੱਕ ਸੌ ਪਚੱਤਰ ਦੇ ਵਿੱਚ ਇਹ ਪੀਸ ਤੁਹਾਨੂੰ ਮਿਲਣਗੇ। ਆ ਲਓ ਜੀ, ਫਰਾਕ ਬਣਾਓ, ਜੋ ਮਰਜ਼ੀ ਬਣਾਓ। ਹੈਗੇ ਆ ਤਿੰਨ ਤਿੰਨ ਚਾਰ ਚਾਰ ਪੀਸ ਜੀ ਇਹਦੇ ਵਿੱਚ ਆਪਣੇ ਕੋਲੇ। ਆਹ ਸਿੰਗਲ ਹੈ ਜੀ, ਬਹੁਤ ਸੌਫਟ ਜਾਰਜੱਟ ਹੈ। ਆਹ ਦੇਖੋ, ਇਹ ਸਿੰਗਲ ਹੈ ਜੀ। ਜਿਹੜਾ ਮਰਜ਼ੀ ਪੀਸ ਮੰਗਾਓ, ਸਿਰਫ ਇੱਕ ਸੌ ਪਚੱਤਰ ਰੁਪਏ 'ਚ।
ਆ ਲਓ ਜੀ, ਆ ਦੇਖੋ ਜੀ, ਜਿਵੇਂ ਆਏ ਆ ਦੀਪੂ ਨੇ ਉਵੇਂ ਸਿੱਟੇ ਪਏ ਆ ਜੀ। ਆ ਲਓ ਜੀ, ਆ ਗਿਆ ਜੀ। ਇਹ ਸ਼ਫੂਨ ਦਾ ਜੀ, ਇਹ ਕੱਟ ਪੀਸ ਸ਼ਫੂਨ ਦਾ, ਢਾਈ ਮੀਟਰ ਦੀ ਕੱਟ ਰਹੂਗੀ। ਇਹ ਦੋ ਪੀਸ ਹੈਗੇ ਆ, ਚਾਰ ਸੀਗੇ, ਕੋਈ ਦੋ ਲੈ ਗਿਆ ਜੀ। ਕਾਫੀ ਕਾਫੀ ਪੀਸ ਹੈਗੇ ਆ ਜੀ, ਇੱਕ ਤਾਂ ਵਿੱਚ ਰੁਲੇ ਪਏ ਆ, ਐ ਨਹੀਂ ਪਤਾ ਲੱਗਦਾ ਕਿਹੜੇ ਤੁਹਾਨੂੰ ਦਿਖਾਤੇ ਤੇ ਕਿਹੜੇ ਦਿਖਾਏ ਨਹੀਂ। ਕਾਫੀ ਕਾਫੀ ਪੀਸ ਹੈਗੇ ਆ ਜੀ ਇਹਦੇ ਵਿੱਚ, ਜਿਹੜੀਆਂ ਤੁਹਾਨੂੰ ਮੈਂ ਦਿਖਾ ਰਹੀ ਹਾਂ।
ਤੂੰ ਲੈਣੀ ਹੈ ਨਾ ਵਧੀਆ ਆਪੇ ਚਿੱਤਰ ਦਾ ਉੱਥੇ ਬਹਿ ਜਾਣਾ ਉਹਨੇ।
ਜਿਹੜਾ ਵੀ ਪਸੰਦ ਆਉਂਦਾ ਪਲੀਜ਼ ਸਕਰੀਨਸ਼ਾਟ ਲੈ ਲਿਆ ਕਰੋ। ਰੇਟ ਮੈਂ ਬੋਲਦੀ ਹੁੰਦੀ ਆ ਵੀਡੀਓ 'ਚ। ਇਹਦੇ ਵਿੱਚ ਪੀਚ ਜਿਹਾ ਤੇ ਕਰੀਮ ਜਿਹਾ ਜੀ। ਰੇਟ ਮੈਂ ਵੀਡੀਓ 'ਚ ਬੋਲਦੀ ਹੁੰਦੀ ਆ ਜੀ, ਇੱਕ ਸੌ ਪਝੱਤਰ। ਇੱਕ ਪੀਸ ਤੇ ਵੀ ਪੰਜਾਹ ਰੁਪਏ ਡਿਲੀਵਰੀ ਲੱਗੂਗੀ ਜੀ, ਦੋ ਤੇ ਵੀ। ਆ ਵੀ ਸ਼ਾਇਦ ਸਿੰਗਲ ਪੀਸ ਹੈ ਜੀ, ਬਹੁਤ ਸੋਹਣੀ ਚੀਜ਼ ਹੈ ਜੋਰਜੱਟ। ਆਹ ਤਾਂ ਆਪਣੇ ਕੋਲੇ ਪਹਿਲਾਂ ਤੋਂ ਆਏ ਹੋਏ ਆ, ਤੁਹਾਨੂੰ ਪਤਾ ਹੀ ਹੈ। ਚੱਲ ਵਿੱਚ ਵੀਡੀਓ ਦਿਖਾ ਦਈਏ ਜੀ। ਇਹ ਵੀ ਟਾਈ ਡਾਈ ਦਾ, ਜੇ ਸ਼ਰਟ ਲਾਉਂਗੇ ਤਾਂ ਪੈ ਜਾਣੀ ਤੁਹਾਨੂੰ ਇਹ ਇੱਕ ਸੌ ਪੱਚੀ ਰੁਪਏ ਦੀ ਇਹਦੀ ਦਾ। ਇਹ ਘੱਟ ਰੇਟ 'ਚ ਆਇਆ ਹੋਇਆ ਜੀ, ਕਿਉਂਕਿ ਫਿਰ ਅਸੀਂ ਉਹੀ ਰੇਟ ਲਾਉਣਾ ਜਿਹੜਾ ਸਾਨੂੰ ਪਿਆ ਹੋਵੇ। ਇੱਕ ਆਹ ਪਿਆ ਜੀ, ਇਹ ਵੱਡੇ ਪੰਨੇ 'ਚ ਹੈ, ਇੱਕ ਸੌ ਪਝੱਤਰ। ਦੇਖੋ ਜੀ, ਬਹੁਤ ਸੋਹਣੀ ਦੀ ਫਰਾਕ ਬਣਦੀ ਹੈ ਜੇ ਸ਼ਰਟ ਬਣਾ ਲਓ। ਇੱਕ ਸੌ ਪਝੱਤਰ ਪਝੱਤਰ ਜੀ। ਇੱਕ ਸੌ ਪਝੱਤਰ ਦੇ ਵਿੱਚ ਤੁਸੀਂ ਜਿਹੜਾ ਮਰਜ਼ੀ ਸ਼ਰਟ ਲੈ ਸਕਦੇ ਹੋ। ਆ ਲਓ ਜੀ, ਦੇਖੋ, ਕੋਸ਼ਿਸ਼ ਤਾਂ ਹੈਗੀ ਹੈ ਵੀ ਸਾਰੇ ਰੰਗ ਦਿਖਾਣਾ, ਫਿਰ ਵੀ ਕੋਈ ਇੱਕ ਅੱਧਾ ਵਿੱਚ ਰਹਿ ਗਿਆ ਹੋਵੇ ਤਾਂ ਕਈ ਵਾਰੀ ਨਹੀਂ ਵੀ ਪਤਾ ਲੱਗਦਾ ਜੀ।
ਬਾਹਲੀ ਸੌਫਟ ਜੋਰਜੱਟ ਹੈ ਜੀ, ਸਿਰਫ ਇੱਕ ਸੌ ਪਝੱਤਰ ਰੁਪਏ ਦਾ ਸ਼ਰਟ ਦਾ ਪੀਸ ਜੀ। ਇਹ ਜੋਰਜੱਟ ਉਹ ਨਹੀਂ ਹੁੰਦੀ ਇੱਕ ਜਿਹੜੀ ਲੜਨ ਚੋਂ ਵਣਜੇ ਵਾਲੀ ਆਉਂਦੀ ਹੈ ਜੀ, ਆਪਾਂ ਉਹ ਨਹੀਂ ਰੱਖਦੇ, ਆਪਾਂ ਰੱਖਦੇ ਵਧੀਆ ਜੋਰਜੱਟ। ਇੱਕ ਆ ਗਿਆ ਜੀ, ਇਹ ਵੀ ਸ਼ਾਇਦ ਇੱਕੋ ਹੀ ਆਇਆ ਜਿੰਨਾ ਕੁ ਮੈਨੂੰ ਪਤਾ ਲੱਗਦਾ, ਇੱਕੋ ਹੀ ਹੈ ਵੀ। ਇਹ ਜੈਪੁਰੀ ਹੈਗਾ, ਮਹਿਰੂਨ ਜਿਹਾ ਕਲਰ ਜੀ। ਹਾਂ ਦੇਖੋ, ਇਹ ਇੱਕੋ ਹੀ ਹੈ। ਸਿਰਫ ਤੇ ਸਿਰਫ ਇੱਕ ਸੌ ਪਝੱਤਰ ਰੁਪਏ ਦੀ ਸ਼ਰਟ ਜੀ, ਪਿਓਰ ਜੋਰਜੱਟ ਹੋਊਗੀ। ਜੋਰਜੱਟ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ, ਐਂ ਤਾਂ ਜੋਰਜੱਟ ਦੇ ਸੂਟ ਢਾਈ ਢਾਈ ਸੌ ਦੇ ਵੀ ਮਿਲੀ ਜਾਂਦੇ, ਪਰ ਉਹ ਆਕੜੀ ਜਿਹੀ ਹੁੰਦੀ ਹੈ ਵੀਰੇ। ਆਪਣੇ ਕੋਲੇ ਉਹ ਜੋਰਜੱਟ ਨਹੀਂ ਹੁੰਦੀ, ਆਪਣੀ ਜੋਰਜੱਟ ਹੁੰਦੀ ਜਿਹੜੀ ਸੌਫਟ ਹੁੰਦੀ ਹੈ, ਵੀ ਆਪਾਂ ਜਿਵੇਂ ਕਹਿ ਦਈਏ ਵੀ ਬਹੁਤ ਸੋਹਣੀ ਹੁੰਦੀ ਹੈ ਪਾਉਣ ਦੇ ਵਿੱਚ। ਆਹ ਲਓ ਜੀ, ਜਿਹੜਾ ਮਰਜ਼ੀ ਜਿਹੜਾ ਮਰਜ਼ੀ ਪੀਸ ਮੰਗੋ। ਦੋ ਨਿਕਲੇ ਜੀ ਜੈਪੁਰੀ ਵੀ, ਇੱਕ ਆਹ ਨਿਕਲਿਆ, ਮੈਨੂੰ ਐ ਸੀ ਇੱਕੋ ਹੀ ਹੈ। ਇਹ ਦੀਪੂ ਨੇ ਖਿਲਾਰਿਆ ਨਾ ਐਤਕੀ, ਮੈਨੂੰ ਤਾਂ ਕਰਕੇ ਉਲਝੀ ਪਈ ਐ। ਇੱਕ ਆਪਦੀ ਸਿਹਤ ਠੀਕ ਨਹੀਂ ਸੀ ਰਹਿੰਦੀ। ਆਹ ਲਓ ਜੀ, ਐਂ ਤਾਂ ਵਿੱਚ ਪਲੇਨ ਸਲਵਾਰਾਂ ਵੀ ਆ ਗਈਆਂ ਜੀ ਜੋਰਜੱਟ ਦੀਆਂ। ਆਹ ਦੇਖੋ ਦੇਖੋ, ਸਿਰਫ ਡੇਢ ਕੁ ਸੌ ਦੀ ਪਏਗੀ ਜੀ, ਇਹ ਤਾਂ ਸਲਵਾਰਾਂ ਵੀ ਆ ਗਈਆਂ। ਇੱਕ ਸੌ ਪਝੱਤਰ ਪਝੱਤਰ ਦੇ ਵਿੱਚ ਚੱਕ ਲਓ ਜੀ ਪੀਸ, ਬਹੁਤ ਵਧੀਆ ਜੋਰਜੱਟ ਹੈ। ਦੇਖੋ, ਜਿਹੜੀ ਮਰਜ਼ੀ ਦੇ ਬਾਰਡਰ ਆ ਜਾਂਦਾ ਜੀ, ਬੇਝਿਜਕ ਹੋ ਕੇ ਤੁਸੀਂ ਲੈ ਸਕਦੇ ਹੋ ਜੀ। ਆਪਾਂ ਜਿਹੜੀ ਤੁਹਾਨੂੰ ਚੀਜ਼ ਕਹੀ ਹੈ ਉਹੀ ਮਿਲੂਗੀ। ਔਰ ਟਾਈ ਡਾਈ ਦੇ ਵੀ ਦੋ ਨਿਕਲੇ ਜੀ, ਆਹ ਨਿਕਲਿਆ ਮੈਨੂੰ ਐਸੀ ਇੱਕ ਹੈ, ਕਈ ਵਾਰੀ ਪਤਾ ਵੀ ਨਹੀਂ ਲੱਗਦਾ ਗਾ, ਕੱਲੀ ਉਲਝ ਜਾਂਦੀ ਹੈ ਜੀ। ਜਦੋਂ ਦੀਪੂ ਦਾ ਸਾਥ ਸਹਿਯੋਗ ਮਿਲੇ ਨਾ, ਉਦੋਂ ਤਾਂ ਕੰਮ ਮੈਂ ਲੋਟ ਕਰ ਲੈਂਦੀ ਹਾਂ, ਕੱਲੀ ਦਾ ਨਹੀਂ ਮੈਨੂੰ ਪਤਾ ਲੱਗਦਾ ਕੀ ਹੋਈ ਜਾਂਦਾ। ਇੱਕ ਸਿਹਤ ਮਸਾਂ ਠੀਕ ਹੋਈ ਆ, ਜਿਵੇਂ ਕਹਿ ਦਿੰਦੇ ਆ ਵੀ ਬਹੁਤ ਪਾਇਆ ਐਤਕੀ ਸਿਹਤ ਨੇ। ਆਹ ਲਓ ਜੀ, ਇੱਕ ਸੌ ਪਝੱਤਰ ਪਝੱਤਰ ਦੇ ਵਿੱਚ ਇਹ ਤੁਹਾਨੂੰ ਸ਼ਰਟਾਂ ਮਿਲਣਗੀਆਂ ਜੀ। ਆ ਗਿਆ ਜੀ, ਇਹਨੂੰ ਜਿੰਮੀ ਚੂ ਕਹਿ ਦਿੰਦੇ ਆ। ਇਹ ਇੱਕੋ ਹੀ ਪੀਸ ਹੈ ਸ਼ਰਟ ਦਾ, ਇਹਦੀ ਫਿਟਿੰਗ ਬਹੁਤ ਘੈਂਟ ਆਉਂਦੀ ਹੈ, ਸੌਫਟ ਜਿਹਾ ਹੁੰਦਾ। ਇੱਕ ਆ ਗਿਆ ਜੀ ਪੀਸ, ਇਹ ਵੀ ਆਹ ਇੱਕ ਹੈ ਜੀ। ਹਾਂ, ਇਹ ਤਾਂ ਗਏ ਪੀਸ ਸਾਰੇ। ਆਹ ਦੇਖੋ ਜੀ, ਇਹ ਐਵੇਂ ਦਾ, ਇਹ ਪੀਸ ਆਪਣੇ ਕੋਲ ਇੱਕੋ ਹੀ ਹੈ। ਤਕਰੀਬਨ ਤੁਹਾਨੂੰ ਸਾਰੇ ਪੀਸ ਹੀ ਦਿਖਾਤੇ। ਇੱਕ ਆ ਪੀਚ ਪਿਆ ਜੀ ਪਲੇਨ, ਡੇਢ ਸੌ ਦਾ ਪਊਗਾ ਇਹ। ਆ ਗਿਆ ਜੀ ਇੱਕ ਸੌ ਪਝੱਤਰ ਪਝੱਤਰ 'ਚ, ਜਿਹੜੇ ਮਰਜ਼ੀ ਪੀਸ ਚੱਕੋ ਜੀ। ਇਹ ਔਰੇਂਜ ਜਿਹਾ, ਆਹ ਪੀਸ ਵੀ ਸਿੰਗਲ ਹੈ, ਸਿਰਫ ਇੱਕ ਸੌ ਪਚੱਤਰ 'ਚ। ਜਿਹੜਾ ਮਰਜ਼ੀ ਚੱਕੋ ਜੀ, ਇੱਕ ਸੌ ਪਚੱਤਰ ਵਿੱਚ ਹੀ ਤੁਹਾਨੂੰ ਮਿਲੂਗਾ। ਇੱਕ ਆਹ ਪਿਆ ਜੀ ਪੀਸ ਇੱਕ ਸੌ ਪਚੱਤਰ 'ਚ। ਜਾਰਜੱਟ ਦੇ ਪੀਸ ਰਹਿਣਗੇ ਜੀ ਇਹ ਸਾਰੇ, ਕਿਉਂਕਿ ਲੋਕਾਂ ਨੇ ਕਿਹਾ ਸੀ ਵੀ ਸਾਨੂੰ ਜਾਰਜੱਟ ਦੀ ਵੀਡੀਓ ਪਾਇਓ। ਵਿੱਚ ਹੀ ਲਾਈਨਿੰਗ ਵਾਲੀ ਹੈ, ਬਹੁਤ ਸੋਹਣੀ ਆ। ਹਲੋ ਜੀ, ਇੱਕ ਸੌ ਪਚੱਤਰ ਪਚੱਤਰ ਦੇ ਵਿੱਚ ਜਿਹੜਾ ਮਰਜ਼ੀ ਸ਼ਰਟ ਦਾ ਪੀਸ ਲਓ ਜੀ। ਤੇ ਆਹ ਆਪਣੇ ਕੋਲੇ ਵਿੱਚ ਪੀਸ ਚਾਰ ਮੀਟਰ ਦਾ ਆਇਆ ਹੋਇਆ ਜੀ। ਇਹ ਸਿਲਕ ਟਾਈਪ ਤੇ ਹੈ, ਮੈਨੂੰ ਨਹੀਂ ਪਤਾ ਇਹ ਕੱਪੜਾ ਕਿਹੜਾ ਜੀ, ਪਰ ਇਹ ਪੀਸਾਂ 'ਚ ਆਇਆ। ਇਹ ਚਾਰ ਮੀਟਰ ਹੈ ਜੀ। ਆਹ ਇਹਦਾ ਰੰਗ ਹੈ ਜੀ, ਆਹ ਮੇਨ ਰੰਗ ਹੈ ਜੀ ਇਹਦਾ। ਇਹ ਥੋੜ੍ਹਾ ਜਿਹਾ ਸਿਲਕੀ ਟਾਈਪ ਤੇ ਹੈ, ਪਰ ਸੋਹਣਾ ਬਹੁਤ ਆ, ਸੌਫਟ। ਇਹਦੇ ਥੱਲੇ ਮੈਨੂੰ ਲੱਗਦਾ ਲਾਈਨਿੰਗ ਦੀ ਵੀ ਲੋੜ ਨਹੀਂ ਹੈਗੀ ਗੀ, ਸੌਫਟ ਹੈ। ਇਹ ਚਾਰ ਮੀਟਰ ਦਾ ਪੀਸ ਹੈ ਜੀ, ਇਹ ਰਹੂਗਾ ਦੋ ਸੌ ਰੁਪਏ ਦਾ, ਜੇ ਕਿਸੇ ਨੇ ਲੈਣਾ ਹੋਵੇ ਬਈ। ਇਹ ਚਾਰ ਮੀਟਰ ਦਾ ਪੀਸ ਹੈ ਜੀ, ਚਾਰ ਤੋਂ ਉੱਤੇ ਹੀ ਹੋਊਗਾ ਜੀ, ਜੇ ਕਿਸੇ ਨੇ ਵਰਕ ਵਰਕ ਵਾਸਤੇ ਕਿਸੇ ਬੱਚੇ ਦਾ ਬਣਾਉਣਾ ਹੋਵੇ। ਰੰਗ ਇਹ ਹੈ ਜੀ, ਇਹ ਸਿਲਕੀ ਟਾਈਪ ਤੇ ਹੈ ਥੋੜ੍ਹਾ ਜਿਹਾ। ਤੇ ਇਹ ਸੀ ਸਾਡੀ ਅੱਜ ਦੀ ਜੀ ਜਾਰਜੱਟ ਦੇ ਪੀਸਾਂ ਦੀ ਵੀਡੀਓ। ਉਮੀਦ ਹੈ ਤੁਹਾਨੂੰ ਮੇਰੇ ਪੀਸ ਪਸੰਦ ਆਏ ਹੋਣਗੇ। ਤੇ ਜਿਹੜੇ ਨੇ ਪੀਸ ਲੈਣਾ ਭੈਣ ਬਣ ਕੇ WhatsApp ਤੇ ਨਾ ਫੋਟੋ ਲੈ ਕੇ ਭੇਜ ਦਿਆ ਕਰੋ, ਤੇ ਫੋਟੋ ਤੋਂ ਬਿਨਾਂ ਪਤਾ ਨਹੀਂ ਲੱਗਦਾ ਕੋਈ, ਫਿਰ ਗਲਤ ਵਗ ਗਿਆ ਫਿਰ ਤੁਸੀਂ ਲਾਂਭਾ ਦਿਓਗੇ ਵੀ ਤੁਸੀਂ ਗਲਤ ਭੇਜਤਾ। ਸੋ ਆਪ ਸਭ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਚੜ੍ਹਦੀ ਕਲਾ ਦੇ ਵਿੱਚ ਰੱਖਣ।